ਵਾਹਿਗੁਰੂ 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 ਵਾਹਿਗੁਰੂ। ਗੁਰੂ ਪਿਆਰਿਓ, ਆਓ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਦੀ ਤਰ੍ਹਾਂ ਬੇਨਤੀ ਕਿ ਜਿਤਨਾ ਕੁ ਸਮਾਂ ਹੈ ਆਪਣੇ ਕੋਲ, ਇਸ ਸਮੇਂ ਦੌਰਾਨ ਯਤਨ ਕਰਨਾ ਕੀਰਤਨ ਆਪਾਂ ਸਾਰੇ ਰਲ ਕੇ ਮਿਲ ਕੇ ਕਰੀਏ, ਕਿਉਂਕਿ ਜਦੋਂ ਸੰਗਤ ਦਾ ਸਾਥ ਮਿਲਦਾ ਹੈ ਨਾ ਤਾਂ ਕੀਰਤਨੀਏ ਨੂੰ ਬੜਾ ਹੀ ਬਲ ਪ੍ਰਾਪਤ ਹੁੰਦਾ। ਸੋ ਆਓ ਸਾਰੇ ਰਲ ਕੇ ਮਿਲ ਕੇ ਮੇਰੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨਾਂ ਕਮਲਾਂ ਨਾਲ ਜੁੜਨ ਦਾ ਯਤਨ ਕਰੀਏ, ਸਤਿਗੁਰੂ ਜੀ ਦੇ ਗੁਣ ਗਾਉਣ ਦਾ ਯਤਨ ਕਰੀਏ, ਰੰਗ ਰਤੜੀਆਂ ਰੂਹਾਂ ਦੇ ਗੁਣ ਗਾਉਣ ਦਾ ਯਤਨ ਕਰੀਏ। ਵਾਹਿਗੁਰੂ। ਵਾਹਿਗੁਰੂ ਜਪ ਜਪ ਜਪ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜਪ ਜਪ ਜਪ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜਪ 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 ਵਾਹਿਗੁਰੂ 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 ਆਦਿ ਵਾਹਿਗੁਰੂ
ਆਦਿ ਵਾਹਿਗੁਰੂ,
ਜੁਗਾਦਿ ਵਾਹਿਗੁਰੂ,
ਜੁਗਾਦਿ ਵਾਹਿਗੁਰੂ,
ਹੈਪੀ ਵਾਹਿਗੁਰੂ,
ਹੈਪੀ ਵਾਹਿਗੁਰੂ,
ਹੋਸੀ ਵਾਹਿਗੁਰੂ,
ਹੋਸੀ ਵਾਹਿਗੁਰੂ,
ਹੋਸੀ ਵਾਹਿਗੁਰੂ,
ਹੋਸੀ ਵਾਹਿਗੁਰੂ,
ਹੋਸੀ ਵਾਹਿਗੁਰੂ,
ਹੋਸੀ ਵਾਹਿਗੁਰੂ,
ਜਪ ਲੋ ਵਾਹਿਗੁਰੂ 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 ਵਾਹਿਗੁਰੂ। ਸਭ ਨੇ ਆਪੋ ਆਪਣੀ ਜੀਭਾਂ ਨਾਲ ਵਾਹਿਗੁਰੂ ਜੀ ਨੂੰ ਬੋਲਣਾ ਹੈ, ਆਪੋ ਆਪਣੇ ਕੰਨਾਂ ਨਾਲ ਆਪ ਵਾਹਿਗੁਰੂ ਜੀ ਨੂੰ ਸੁਣਨਾ ਹੈ। ਬੋਲਦਿਆਂ ਬੋਲਦਿਆਂ, ਸੁਣਦਿਆਂ ਸੁਣਦਿਆਂ ਕਿਤੇ ਮੇਰਾ ਬਾਪੂ ਤਰਸ ਦੇ ਘਰ 'ਚ ਆ ਜਾਏ, ਕਿਤੇ ਗੱਲ ਅੰਦਰ ਤੱਕ ਪਹੁੰਚ ਜਾਏ। ਯਤਨ ਸਭ ਨੇ ਕਰਨਾ ਵੀ ਬੋਲੋ ਵਾਹਿਗੁਰੂ। ਜਪ ਲੋ ਵਾਹਿਗੁਰੂ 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ,
ਤੇਰਾ ਸਭ ਸਦਕਾ ਵਾਹਿਗੁਰੂ,
ਤੇਰਾ ਸਭ ਸਦਕਾ ਵਾਹਿਗੁਰੂ,
ਤੇਰਾ ਸਭ ਸਦਕਾ ਵਾਹਿਗੁਰੂ,
ਤੇਰੀ ਸਭ ਰਚਨਾ ਵਾਹਿਗੁਰੂ,
ਤੇਰੀ ਸਭ ਰਚਨਾ ਵਾਹਿਗੁਰੂ,
ਤੇਰੀ ਸਭ ਰਚਨਾ ਵਾਹਿਗੁਰੂ,
ਤੇਰੀ ਸਭ ਰਚਨਾ ਵਾਹਿਗੁਰੂ।
ਤੇਰਾ ਸਭ ਸਦਕਾ, ਤੇਰਾ ਸਭ ਸਦਕਾ, ਤੇਰਾ ਸਭ ਸਦਕਾ ਵਾਹਿਗੁਰੂ,
ਤੇਰਾ ਸਭ ਸਦਕਾ ਵਾਹਿਗੁਰੂ।
ਜਪ ਲੋ ਵਾਹਿਗੁਰੂ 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 ਵਾਹਿਗੁਰੂ। ਜੁੜ ਕੇ। ਆਦਿ ਵਾਹਿਗੁਰੂ ਜੀ, ਜੁਗਾਦਿ ਵਾਹਿਗੁਰੂ ਜੀ, ਹੈ ਵਾਹਿਗੁਰੂ ਜੀ, ਹੋਸੀ ਵਾਹਿਗੁਰੂ ਜੀ। ਆਦਿ
ਵਾਹਿਗੁਰੂ ਜੀ, ਜੁਗਾਦਿ ਵਾਹਿਗੁਰੂ ਜੀ, ਹੈਪੀ ਵਾਹਿਗੁਰੂ ਜੀ, ਹੋਸੀ ਵਾਹਿਗੁਰੂ ਜੀ।
ਆਦਿ ਵਾਹਿਗੁਰੂ ਜੀ, ਜੁਗਾਦਿ ਵਾਹਿਗੁਰੂ ਜੀ, ਹੈਪੀ ਵਾਹਿਗੁਰੂ ਜੀ, ਹੋਸੀ ਵਾਹਿਗੁਰੂ ਜੀ।
ਆਦਿ ਵਾਹਿਗੁਰੂ ਜੀ, ਜੁਗਾਦਿ ਵਾਹਿਗੁਰੂ ਜੀ, ਹੈਪੀ ਵਾਹਿਗੁਰੂ ਜੀ, ਹੋਸੀ ਵਾਹਿਗੁਰੂ ਜੀ।
ਜਪ ਲੋ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਧ ਭਾਵੈ ਵਾਹਿਗੁਰੂ ਜੀ। ਪਿਆਰੇ ਜੀ, ਤੁਧ ਭਾਵੈ ਤਾਂ ਨਾਮ ਜਪਾਵੈ। ਤੁਧ ਭਾਵੈ ਤਾਂ ਨਾਮ ਜਪਾਵੈ। ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਮੇਰੇ ਰਾਮ ਰਾਏ। ਜਿਉ ਰਾਖੈ ਤਿਉ ਰਹੀਐ, ਮੇਰੇ ਰਾਮ ਰਾਏ। ਜਿਉ ਰਾਖੈ ਤਿਉ ਰਹੀਐ। ਤੂੰ ਜਪਾਉਂਦਾ ਤੇ ਮੈਂ ਜਪਦਾ। ਤੂੰ ਜਪਾਨਾ ਹੈ, ਮੈਂ ਜਪਨਾ, ਤੇਰੇ ਜਪਿਆਂ ਸੁਖ ਪ੍ਰਾਪਤ ਹੁੰਦਾ ਹੈ। ਔਰ ਇਹ ਸੁੱਖ ਉਹ ਜਿਹੜਾ ਜਪ ਕੇ ਪ੍ਰਾਪਤ ਹੁੰਦਾ ਹੈ ਨਾ, ਇਹ ਉਹ ਸੁੱਖ ਹੈ ਜਿਹੜਾ ਕਦੇ ਦੁੱਖ 'ਚ ਤਬਦੀਲ ਨਹੀਂ ਹੁੰਦਾ। ਤੇ ਜਿਤਨੇ ਦੁਨਿਆਵੀ ਸੁੱਖ ਨੇ, ਜਿਤਨਾ ਵੱਡਾ ਸੁੱਖ, ਉਹਨੂੰ ਮਹਿਸੂਸ ਕਰਨ ਦੇ ਨਾਲ ਉਤਨਾ ਵੱਡਾ ਦੁੱਖ ਹੋਣਾ ਜ਼ਰੂਰੀ ਹੈ। ਸਦੀਵੀ ਸੁੱਖ ਨਹੀਂ। ਕਦੇ ਨਾ ਕਦੇ ਹਰ ਦੁਨਿਆਵੀ ਸੁੱਖ ਕਿਸੇ ਨਾ ਕਿਸੇ ਦੁੱਖ 'ਚ ਤਬਦੀਲ ਜ਼ਰੂਰ ਹੁੰਦਾ ਹੈ। ਪਰ ਇਹ ਜਿਹੜਾ ਸੁੱਖ, ਅੰਦਰਲਾ ਸੁੱਖ, ਕਿਉਂਕਿ ਅਸਲ ਖੇਡ ਤੇ ਸੁੱਖ ਦੀ ਸੈਟਿਸਫੈਕਸ਼ਨ ਤੇ ਅੰਦਰੋਂ ਆਉਂਦੀ ਹੈ ਨਾ, ਸੰਤੁਸ਼ਟੀ ਤੇ ਅੰਦਰੋਂ ਆਉਂਦੀ ਹੈ, ਆਵਾਜ਼ ਤੇ ਅੰਦਰੋਂ ਆਉਂਦੀ ਹੈ। ਅੰਦਰਲੇ ਸੁੱਖ ਖਾਤਰ ਆਪਾਂ ਬਹੁਤਾਤ ਐਸੀ ਮੇਰੇ ਵਰਗਿਆਂ ਦੀ ਬਾਹਰ ਮੁਖੀ ਵਸਤਾਂ ਦੇ ਵਿੱਚੋਂ ਭਾਲਦੇ ਹਾਂ, ਮਾਇਕ ਪਦਾਰਥਾਂ ਚੋਂ ਭਾਲਦੇ ਹਾਂ ਅੰਦਰਲਾ ਸੁੱਖ।
ਪਰ ਇੱਥੇ ਬਾਪੂ ਮੇਰਾ ਕਹਿੰਦਾ, ਜੀਭਾ ਦੇ ਨਾਲ ਜੇ ਤੈਨੂੰ ਜਪਣਾ ਮਿਲਿਆ, ਕੰਨਾਂ ਨਾਲ ਸੁਣਨਾ ਮਿਲਿਆ, ਬਾਤ ਅੰਦਰ ਪਹੁੰਚ ਗਈ। ਤੇ ਨਾਮ ਜਪ ਕੇ ਜਿਹੜਾ ਸੁੱਖ ਪ੍ਰਾਪਤ ਹੁੰਦਾ ਹੈ ਭਲਿਓ, ਇਹ ਫਿਰ ਕਦੇ ਦੁੱਖ 'ਚ ਤਬਦੀਲ ਨਹੀਂ ਹੁੰਦਾ, ਕਦੇ ਨਹੀਂ। ਹਾਂ, ਦੁੱਖ ਬਾਹਰ ਬੈਠਾ, ਤੂੰ ਨਹੀਂ ਜਪਦਾ ਤੇ ਦੁੱਖ ਤਦੇ ਜਾਂ ਵਿਸਰ ਜਾਏ। ਰੋਜ਼ ਅਰਦਾਸ 'ਚ ਮੰਗਦੇ ਹਾਂ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੈ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਏ। ਚਿੱਤ ਆਵਨ ਕਾ ਸਦਕਾ, ਕਿਉਂਕਿ ਜੇ ਚੇਤੇ ਹੈ, ਜੇ ਗੁਰੂ ਗੁਰੂ ਅੰਦਰ ਤੱਕ ਪਹੁੰਚਿਆ ਹੋਇਆ, ਜੇ ਚੇਤੇ ਹੈ ਤੇ ਚੀਤ ਆਵੇ ਤਾਂ ਮਹਾ ਆਨੰਦ, ਚੀਤ ਆਵੇ ਤਾਂ ਸਭ ਦੁੱਖ ਭੰਜ, ਚੀਤ ਆਵੇ ਤਾਂ ਸ਼ਰਧਾ ਪੂਰੀ, ਚੀਤ ਆਵੇ ਤਾਂ ਕਵੈ ਨਾ ਝੂਰੀ। ਤੇ ਜੇ ਨਹੀਂ ਚੇਤੇ ਤੇ ਦੁੱਖ ਤੇ ਹੈ। ਬਾਬੇ ਨੇ ਚੋਇਸ ਬਖਸ਼ੀ ਹੈ, ਹਰ ਸਿਮਰਤ ਪੂਰਨ ਸਭ ਕਾਜ, ਹਰ ਬਿਸਰਤ ਸਭ ਕਾ ਮੁਹਤਾਜ। ਤੇਰੀ ਮਰਜ਼ੀ ਹੈ, ਤੂੰ ਪੂਰਨ ਸਭ ਕਾਜ ਚੁਣ ਲੈ ਜਾਂ ਤੂੰ ਸਭ ਕਾ ਮੁਹਤਾਜ ਚੁਣ ਲੈ। ਤੇ ਜਦੋਂ ਵੀ ਕਿਸੇ ਅੱਗੇ ਹੱਥ ਅੱਡਣਾ ਪਵੇ ਨਾ, ਉਦੋਂ ਬਸ ਐਨਾਲਿਸਿਸ ਕਰ ਲਿਆ ਕਰੀਏ ਆਪਣੇ ਆਪ ਦਾ, ਆਪਣੇ ਜੀਵਨ ਚਰਿਆ ਦਾ, ਆਪਣੀ ਰਹਿਤ ਬਹਿਤ ਦਾ, ਕਿ ਕਿਤੇ ਨਾ ਕਿਤੇ ਬਾਪੂ ਨੂੰ, ਬਾਪੂ ਦੇ ਨਾਮ ਨੂੰ ਵਿਸਾਰਿਆ ਹੋਣਾ, ਤਾਂ ਹੀ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਪਈ ਹੈ। ਨਹੀਂ ਤਾਂ ਜਿਸਨੂੰ ਤੂੰ ਪ੍ਰਭ ਵੱਲ ਤਿਸ ਕਿਆ ਮੋਹ ਛੰਦਗੀ। ਜਦੋਂ ਉਹ ਵੱਲ ਹੋ ਜਾਏ, ਉਹ ਵੱਲ ਕਿਹਦੇ ਹੁੰਦਾ? ਜਿਹੜੇ ਗੁਰੂ ਗੁਰੂ ਕਰਦੇ ਨੇ। ਤੇ ਗੁਰੂ ਗੁਰੂ ਉਹ ਆਪ ਕਰਾਉਂਦਾ, ਆਪ ਜਪਾਉਂਦਾ। ਆਪਾਂ ਜਿੱਥੇ ਬੈਠੇ ਆ, ਇੱਥੇ ਆਉਣਾ ਸੌਖੀ ਖੇਡ ਨਹੀਂ। ਬਥੇਰੇ ਬਾਹਰ ਲੱਖਾਂ ਕਰੋੜਾਂ ਤੁਰੇ ਫਿਰਦੇ ਨੇ, ਆਪਾਂ ਕੁਝ ਚੁਣੇ ਗਏ ਆ ਜਿਨ੍ਹਾਂ ਨੂੰ ਬਾਪੂ ਆਪਣੀ ਗੋਦੀ 'ਚ ਲੈ ਕੇ ਆਇਆ। ਤੇ ਆਪਣੀ ਗੋਦੀ 'ਚ ਲਿਆ ਕੇ ਬਾਪੂ ਆਪ ਜਪਾਉਂਦਾ। ਪਹਿਲਾਂ ਹੁਕਮ ਲਾਉਂਦਾ ਕਿ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਕਮ ਲਾਉਂਦਾ ਕਿ ਇੱਥੇ ਆ ਕੇ ਕੇਵਲ ਨਾਮ ਜਪਣਾ ਹੈ, ਕੇਵਲ ਨਾਮ ਸੁਣਨਾ ਹੈ, ਕੇਵਲ ਨਾਮ ਨੂੰ ਅੰਦਰ ਧਾਰਨ ਕਰਨ ਦਾ ਯਤਨ ਕਰਨਾ ਹੈ। ਤੇ ਜਿਹੜੇ ਕਰ ਲੈਂਦੇ ਨੇ ਫਿਰ ਸੁੱਖ, ਤੇ ਅਗਾਂਹ ਫਿਰ ਤਾਂ ਸੁੱਖ ਖਹਿੜਾ ਨਹੀਂ ਛੱਡਦਾ। ਸੁੱਖ ਕਹਿੰਦਾ ਮੈਂ ਤੇਰੇ ਚਰਨਾਂ ਦੇ ਵਿੱਚ ਰਹਿਣਾ। ਗੁਰੂ ਕਾ ਲਾਲ ਕਹਿੰਦਾ ਮੈਨੂੰ ਨਾਮ ਜਪ ਕੇ ਜਿਹੜਾ ਮਿਲ ਰਿਹਾ, ਤੇਰੀ ਕੋਈ ਥਾਂ ਨਹੀਂ। ਆਜੋ ਪੜ੍ਹ ਲਈਏ, ਕਿਤੇ ਸਤਿਗੁਰੂ ਤਰਸ ਕਰਨ ਸਾਨੂੰ ਵੀ, ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ। ਆ ਕਿਤੇ ਇੱਥੋਂ ਤੱਕ ਪਹੁੰਚ ਸਕੀਏ, ਸੱਚਮੁੱਚ ਦਾ ਸ਼ੁਕਰਾਨਾ ਧੁਰ ਅੰਦਰੋਂ ਬਾਪੂ ਦਾ ਕਰ ਸਕੀਏ। ਆਜੋ ਪੜ੍ਹ ਲਈਏ। ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ
ਤਾਂ ਨਾਮ ਜਪਾਵੈ,
ਤੁਧ ਭਾਵੈ ਤਾਂ ਨਾਮ ਜਪਾਵੈ,
ਤੁਧ ਭਾਵੈ ਤਾਂ ਨਾਮ
ਸੁਖ ਤੇਰਾ ਦਿੱਤਾ ਲਹੀਐ,
ਸੁਖ ਤੇਰਾ ਦਿੱਤਾ ਲਹੀਐ,
ਸੁਖ ਤੇਰਾ ਦਿੱਤਾ ਲਹੀਐ,
ਸੁਖ ਤੇਰਾ ਦਿੱਤਾ ਲਹੀਐ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ,
ਮੇਰੇ ਰਾਮ ਰਾਏ ਜਿਉ ਰਾਖੈ
ਤਿਉ ਰਹੀਐ, ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ,
ਮੇਰੇ ਰਾਮ ਰਾਏ ਜਿਉ ਰਾਖੈ
ਤੁਧ ਭਾਵੈ ਤਾਂ ਨਾਮ ਜਪਾਵੈ,
ਤੁਧ ਭਾਵੈ ਤਾਂ ਨਾਮ ਜਪਾਵੈ,
ਤੁਧ ਭਾਵੈ ਤਾਂ ਨਾਮ ਜਪਾਵੈ,
ਤੁਧ ਭਾਵੈ ਤਾਂ ਨਾਮ ਜਪਾਵੈ।
ਸੁਖ ਤੇਰਾ ਦਿੱਤਾ ਲਹੀਐ,
ਸੁਖ ਤੇਰਾ ਦਿੱਤਾ ਲਹੀਐ,
ਸੁਖ ਤੇਰਾ ਦਿੱਤਾ ਲਹੀਐ,
ਸੁਖ ਤੇਰਾ ਦਿੱਤਾ ਲਹੀਐ।
ਜੀ ਵਾਹਿਗੁਰੂ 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 ਵਾਹਿਗੁਰੂ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੈ ਹਾਰਾ। ਪਾਰ ਬ੍ਰਹਮ
ਪਰਮੇਸ਼ਰ ਸਤਿਗੁਰ
ਆਪੇ ਕਰਨੈ ਹਾਰਾ। ਚਰਨ ਧੂੜ ਤੇਰੀ, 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 ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਿਹਾਰਾ।
ਚਰਨ ਧੂੜ ਤੇਰੀ ਸੇਵਕ ਮੰਗੈ,
ਤੇਰੇ ਦਰਸ਼ਨ ਕੋ ਬਲਿਹਾਰਾ, ਤੇਰੇ ਦਰਸ਼ਨ ਕੋ ਬਲਿਹਾਰਾ, ਤੇਰੇ
ਦਰਸ਼ਨ ਕੋ ਬਲਿਹਾਰਾ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ, ਮੇਰੇ
ਰਾਮ ਰਾਏ
ਤੁਧ ਭਾਵੈ, ਤੁਧ ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ। ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਤੁਧ ਭਾਵੈ ਤਾਂ ਨਾਮ ਜਪਾਵੈ। ਤੁਧ ਭਾਵੈ ਤਾਂ ਨਾਮ ਜਪਾਵੈ। ਸੁਖ ਤੇਰਾ ਦਿੱਤਾ ਲਹੀਐ। ਸੁਖ ਤੇਰਾ ਦਿੱਤਾ ਲਹੀਐ। ਜਪ ਲੋ ਵਾਹਿਗੁਰੂ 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 ਵਾਹਿਗੁਰੂ। ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ। ਮੁਕਤ
ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ।
ਤਾਹਾਂ ਬੈਕੁੰਠ, ਤਾਹਾਂ ਬੈਕੁੰਠ, ਤਾਹਾਂ ਬੈਕੁੰਠ, ਤਾਹਾਂ ਬੈਕੁੰਠ, ਤਾਹਾਂ ਬੈਕੁੰਠ ਜੈ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਹੇ। ਤਾਹਾਂ ਤੂੰ ਆਪੇ ਸ਼ਰਧਾ ਲਾਹੇ, ਤੂੰ ਆਪੇ ਸ਼ਰਧਾ ਲਾਹੇ, ਤੂੰ ਆਪੇ ਜੀ ਮੇਰੇ ਰਾਮ ਰਾਏ ਜਿਉ ਰਾਖੇ ਤਿਉ ਰਹੀਐ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ।
ਤੁਧ ਭਾਵੈ ਪਿਆਰੇ ਜੀ ਤੁਧ ਭਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ।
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 ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਸਿਮਰ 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 ਨਾਮ ਜੀਵਾ। ਚਰਨ ਕਮਲ ਤੇਰੇ, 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 ਤੋਇ ਤੋਇ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ।
ਚਰਨ ਕਮਲ ਤੇਰੇ ਤੋਇ ਤੋਇ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ।
ਸਿਮਰ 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 ਸਿਮਰ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ।
ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ।
ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ।
ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ, ਸਿਮਰ ਨਾਮ ਜੀਵਾ।
ਹੁਣ ਜੀਵਾ ਵਾਹਿਗੁਰੂ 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 ਵਾਹਿਗੁਰੂ। ਜੁੜ ਕੇ ਕਿਤੇ ਸੱਚਮੁੱਚ ਬਾਪੂ ਦਾ ਨਾਮ ਸਿਮਰ ਸਿਮਰ ਕੇ ਜੀ ਸਕੀਏ।
ਆਓ ਮਿਲ ਕੇ ਜੋਗੜੀ ਕਰੀਏ। ਸੇਵਕ ਕੀ, ਸੇਵਕ ਕੀ ਅਰਦਾਸ ਪਿਆਰੇ, ਅਰਦਾਸ ਪਿਆਰੇ। ਪੜੋ। ਸੇਵਕ ਕੀ ਅਰਦਾਸ ਪਿਆਰੇ, ਅਰਦਾਸ ਪਿਆਰੇ। ਸੇਵਕ ਕੀ, ਸੇਵਕ ਕੀ ਅਰਦਾਸ ਪਿਆਰੇ, ਅਰਦਾਸ ਪਿਆਰੇ। ਅਰਦਾਸ ਪਿਆਰੇ, ਅਰਦਾਸ ਪਿਆਰੇ। ਜਪ ਜੀਵਾ ਪ੍ਰਭ ਚਰਨ ਤੁਮਾਰੇ,
ਜਪ ਜੀਵਾ ਪ੍ਰਭ ਚਰਨ ਤੁਮਾਰੇ।
ਜਪ ਜੀਵਾ, ਜਪ ਜੀਵਾ ਪ੍ਰਭ ਚਰਨ ਤੁਮਾਰੇ।
ਜਪ ਜੀਵਾ ਪ੍ਰਭ ਚਰਨ ਤੁਮਾਰੇ।
ਜਪ ਜੀਵਾ, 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 ਜੀਵਾ ਵਾਹਿਗੁਰੂ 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 ਵਾਹਿਗੁਰੂ। ਜੁੜ ਕੇ। ਗੁਰਮੂਰਤ ਗੁਰ ਸ਼ਬਦ ਹੈ, ਗੁਰੂ ਦੀ ਮੂਰਤ ਗੁਰੂ ਦਾ ਸ਼ਬਦ, ਗੁਰੂ ਕੇ ਚਰਨ ਗੁਰੂ ਦਾ ਸ਼ਬਦ, ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਇ। ਲਈ ਗੁਰੂ ਦੇ ਚਰਨਾਂ ਨੂੰ ਫੜਨਾ ਹੈ ਤੇ ਗੁਰਮੰਤਰ ਨੂੰ ਫੜ ਲਓ। ਖਾਂਦਿਆਂ ਪੀਂਦਿਆਂ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਇੱਕੋ ਹੀ ਕੰਮ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਗੁਰੂ ਕਰਕੇ ਉਹ ਬਾਪੂ ਦੇ ਚਰਨਾਂ ਦਾ ਸਵਾਦ ਲੈਣ ਦੀ ਯਤਨ ਕਰੀਏ।
ਵਾਹਿਗੁਰੂ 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 ਵਾਹਿਗੁਰੂ।
ਉਹ ਨਿਤ ਜਪੀਐ, ਨਿਤ ਜਪੀਐ, ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ। ਨਿਤ ਜਪੀਐ, ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਨਿਤ ਜਪੀਐ, ਨਿਤ ਜਪੀਐ, ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ।
ਨਿਤ ਜਪੀਐ, ਨਿਤ ਜਪੀਐ,
ਨਿਤ।